ਹਾਂਜੀ, ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਆਪਾਂ ਖੜੇ ਹਾਂ ਗੁਰਦੁਆਰਾ ਸਾਹਿਬ ਬਾਬਾ ਸ਼ਹੀਦਾਂ, ਪੈਰੋਪੱਤੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਆਓ ਕਰਦੇ ਹਾਂ ਇੱਥੋਂ ਦੇ ਸੇਵਕਾਂ ਨਾਲ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤਰੀਕ ਦੱਸ ਦਿਓ, ਕਿਹੜੀ ਡੇਟ ਨੂੰ ਆਪਾਂ ਡਰਾ ਕੱਢਣਾਗਾ?
ਬਾਈ, 23 ਤਰੀਕ ਨੂੰ ਆਪਾਂ ਤਿੰਨ ਡਰਾ ਕੱਢਾਂਗੇ, ਮੇਨ ਡਰਾ, ਮਿੰਨੀ ਡਰਾ ਤੇ ਸਪੈਸ਼ਲ ਮਿੰਨੀ ਡਰਾ।
ਠੀਕ ਹੈ ਜੀ।
ਮੇਨ ਡਰਾ ਦੇ ਵਿੱਚ ਕੁੱਲ 111 ਇਨਾਮ ਹੋਣਗੇ। ਪਹਿਲੇ ਇਨਾਮ ਦੇ ਵਿੱਚ ਥਾਰ 4x2, ਇਹਦੀ ਆਪਸ਼ਨ ਚ 855 4x4। ਬਈ ਜੇ ਇਹ ਨਹੀਂ ਲੈਣਾ ਤਾਂ ਕਰੇਟਾ ਗੱਡੀ ਲੈ ਸਕਦੇ ਹੋ।
ਠੀਕ ਹੈ ਬਾਈ।
ਇਹ ਤਿੰਨੇ ਚੀਜ਼ਾਂ ਨਹੀਂ ਲੈਣਾ ਤਾਂ ਕੈਸ਼ ਦੀ ਆਪਸ਼ਨ ਸਾਰੇ ਇਨਾਮਾਂ ਦੇ ਵਿੱਚ ਦਿੱਤੀ ਜਾਊਗੀ, ਇਸ ਤੇ ਸਾਰੇ ਇਨਾਮ ਨਵੇਂ ਦਿੱਤੇ ਜਾਣਗੇ।
ਠੀਕ ਹੈ ਜੀ।
ਦੂਜੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ, ਉਹਦੇ ਵਿੱਚ ਡੀਲੈਕਸ ਤੇ ਉਹਦੇ ਵਿੱਚ ਏਸੀ ਤੇ ਕੁੱਲ 111 ਇਨਾਮ ਹੋਣਗੇ। ਮਿੰਨੀ ਡਰਾ ਦੇ ਵਿੱਚ 11 ਇਨਾਮ ਕੱਢੇ ਜਾਣਗੇ, ਜੋ ਕਿ ਮੇਨ ਡਰਾ ਤੋਂ ਘੰਟਾ ਪਹਿਲਾਂ ਕੱਢਿਆ ਜਾਊਗਾ।
ਠੀਕ ਹੈ।
ਜਿਵੇਂ ਕਿ ਫਰਿੱਜ, ਵਾਸ਼ਿੰਗ ਮਸ਼ੀਨ, LED ਤੇ ਅੱਠ ਛੱਤ ਵਾਲੇ ਪੱਖੇ। ਜਿਹੜੀ ਤੁਸੀਂ ਇਹ ਜੀਪ ਖੜੀ ਦੇਖ ਰਹੇ ਹੋ, ਇਹ ਜੇ ਕੋਈ ਬਾਈ 1000 ਜਾਂ ਉਸ ਤੋਂ ਵੱਧ ਦੇ ਮੇਨ ਡਰਾ ਦੇ ਕੂਪਨ ਪਾਉਂਦਾ ਤਾਂ ਜੀਪ ਦੇ ਕੂਪਨ ਬਿਲਕੁਲ ਫ੍ਰੀ ਮਿਲਣਗੇ।
ਹਾਂਜੀ ਬਾਈ।
ਤਿੰਨ ਡਰਾਵਾਂ 'ਚ ਹਿੱਸਾ ਪੈ ਜਾਊਗਾ, ਮੇਨ ਡਰਾ, ਮਿਨੀ ਡਰਾ ਤੇ ਸਪੈਸ਼ਲ ਮਿਨੀ ਡਰਾ 'ਚ।
ਬਾਈ।
300 ਰੁਪਏ ਦਾ ਇੱਕ ਕੂਪਨ ਆ, 500 ਦੇ 3, 1000 ਦੇ 9, 2000 ਦੇ 25 ਤੇ 5000 ਦੇ 75। ਬਾਈ, ਗੂਗਲ ਪੇ ਨੰਬਰ ਨੋਟ ਕਰ ਲਓ, ਜਿਨ੍ਹਾਂ ਤੇ ਪੇਮੈਂਟ ਕਰਕੇ ਤੁਸੀਂ ਕੂਪਨ ਲੈਣੇ ਆ: 7814502126, 9501922290। ਇਹਨਾਂ ਨੰਬਰਾਂ ਤੇ ਪੇਮੈਂਟ ਕਰਕੇ ਬਾਈ ਸਕਰੀਨਸ਼ਾਟ ਭੇਜ ਦਿਓ, ਨਾਲ ਦੀ ਨਾਲ ਕੂਪਨ ਮਿਲ ਜਾਣਗੇ। ਇਹ ਕਿਸੇ ਵੀ ਨਿੱਜੀ ਬੰਦੇ ਦਾ ਡਰਾ ਨਹੀਂ ਹੈਗਾ, ਗੁਰਦੁਆਰਾ ਕਮੇਟੀ ਦਾ ਡਰਾ ਹੈਗਾ। ਜਿਹੜਾ ਪਿੱਛੇ ਤੁਸੀਂ ਦਰਬਾਰ ਸਾਹਿਬ ਬਣਦਾ ਦੇਖ ਰਹੇ ਹੋ, ਕੱਲਾ ਕੱਲਾ ਪੈਸਾ ਬਾਈ ਦਰਬਾਰ ਸਾਹਿਬ ਦੀ ਸੇਵਾ 'ਚ ਲੱਗੂਗਾ, ਜੋ ਇਨਾਮ ਦੇਣ ਤੋਂ ਬਾਅਦ ਬਚੂਗਾ। ਤੇ ਸਾਰੀ ਸੰਗਤ ਦੇ ਸਾਹਮਣੇ ਬਾਈ ਪੂਰੇ ਪਾਰਦਰਸ਼ੀ ਤਰੀਕੇ ਨਾਲ ਡਰਾ ਕੱਢਿਆ ਜਾਊਗਾ ਤੇ ਬੱਚੇ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਪਰਚੀ ਚਕਵਾਈ ਜਾਊਗੀ ਜੀ।
ਸੋਨੂੰ ਬਾਈ ਨੰਬਰ ਵੀ ਦੱਸਤਾ ਤੇ ਇਨਾਮਾਂ ਬਾਰੇ ਵੀ ਦੇਤਾ। ਬਾਕੀ ਦੁਬਾਰਾ ਤੋਂ ਨੰਬਰ ਫੇਰ ਨੋਟ ਕਰ ਲਓ, 7814502126, 9501922290, ਤੇ ਸਕਰੀਨ ਤੇ ਵੀ ਚੱਲ ਰਿਹਾ। ਮਿੱਤਰੋ, ਰਹਿ ਨਾ ਜਾਇਓ, 23 ਤਰੀਕ ਆਉਂਦੀ ਆ ਭੱਜੀ। ਸੋਨੂੰ ਬਾਈ ਨੇ ਦੱਸਤਾ ਹੀ ਕਿਸੇ ਨਿੱਜੀ ਬੰਦੇ ਦਾ ਨਹੀਂ, ਗੁਰੂ ਘਰ ਦਾ ਡਰਾ ਤੇ ਗੁਰੂ ਘਰ ਲਈ ਹੀ ਡਰਾ। ਬੇਚਿੰਤ ਹੋ ਕੇ ਕੂਪਨ ਪਾ ਲਓ। ਜੇ ਕਿਸੇ ਵੀਰ ਨੇ ਆਫਲਾਈਨ ਆ ਕੇ ਵੀ ਇੱਥੇ ਆ ਕੇ ਕਟਾ ਸਕਦਾ, ਕਿਉਂ ਬਾਈ ਜੀ?
ਹਾਂ ਬਈ, ਆਫਲਾਈਨ ਵੀ ਆ ਸਕਦਾ। ਗੁਰਦੁਆਰੇ ਦਾ ਐਡਰੈਸ ਦੁਬਾਰਾ ਬੋਲ ਕੇ ਵੀ ਦੱਸ ਦਿੰਦੇ ਹਾਂ। ਗੁਰਦੁਆਰਾ ਬਾਬਾ ਸ਼ਹੀਦਾਂ, ਗਲੀ ਨੰਬਰ 2, ਪੇਰੋਂ ਪੱਤੀ, ਪਿੰਡ ਸੰਘੇੜਾ। ਬਈ ਇੱਕੋ ਹੀ ਇੱਕ ਸ਼ਹੀਦਾਂ ਦਾ ਗੁਰਦੁਆਰਾ ਤੇ ਬਹੁਤ ਮੰਨਤ ਵਾਲੀ ਜਗ੍ਹਾ ਹੈਗੀ ਤੇ ਦਸਵੀਂ ਭਰਦੀ ਹੈ ਇੱਥੇ।
ਲਾਈਵ ਸੱਜਣੋ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਜੀ।